ਬਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਜੈ ਸੋ ਸਾਰੇ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ ਧਰਮ ਜੋਤ ਦੇ ਜੈ ਭੀਮ ਜੈ ਭਾਰ ਸੋ ਧੰਤਨ ਸਤਿਗੁਰੂ ਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਸ਼੍ਰੀ ਗੁਰੂ ਵਿਦਾਸ ਸਾਧੂ ਸੰਪਰਦਾ ਸੋਸਾਇਟੀ ਰਜਿਸਟਰਡ ਪੰਜਾਬ ਵੱਲੋਂ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ 10 ਅਗਸਤ ਨੂੰ ਫਗਵਾੜੇ ਦੇ ਵਿੱਚ ਸ਼੍ਰੀ ਗੁਰੂ ਅਰਬਦਾਸ ਗੁਰੂ ਘਰ ਅਰਮਨ ਸਟੇਟ ਦੇ ਵਿੱਚ ਰੱਖੀ ਗਈ ਸੀ ਸੋ ਕਿਸੇ ਨੇ ਸ਼ਰਾਰਤ ਕਰਨ ਵਾਸਤੇ ਇੱਕ ਜਿਹੜੀ ਫੇਕ ਆਈਡੀ ਤੋਂ ਇੱਕ ਪੋਸਟ ਜਿਹੜੀ ਆ ਵਾਇਲਡ ਕੀਤੀ ਆ ਜਿਸ ਵਿੱਚ ਇਹ ਲਿਖਿਆ ਗਿਆ ਵੀ ਜਿਹੜੀ ਮੀਟਿੰਗ 10 ਅਗਸਤ ਦੀ ਉਹ ਕੈਨਸਲ ਕੀਤੀ ਜਾਂਦੀ ਆ ਸੋ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾ ਸੋਸਾਇਟੀ ਦੇ ਸਮੂੱਚੇ ਸੰਸਮਾ ਜਿਹੜੇ ਆ ਉਹਨਾਂ ਦਾ ਸਾਰਿਆਂ ਦਾ ਮਿਲ ਕੇ ਜਿਹੜਾ ਕਿਹਾ ਗਿਆ ਵੀ ਜਿਹੜੀ ਮੀਟਿੰਗ ਆ ਉਹ ਜਿਹੜੀ ਤਰੀਕ ਨੂੰ ਤੇਹ ਤਰੀਕ ਨੂੰ ਜਿਹੜੀ ਉਹ ਕੀਤੀ ਜਾਊਗੀ ਤੇ ਸਮਾਂ 2 ਵਜੇ ਆ ਸੋ ਸਮੂੱਚੇ ਸਮਾਜ ਨੂੰ ਸ਼੍ਰੀ ਗੁਰੂ ਵਿਦਾਸ ਨਾਮਲੇਵਾ ਸੰਤਾਂ ਨੂੰ ਭਗਵਾਨ ਬਾਲਮੀ ਨਾਮਲੇਵਾ ਸੰਤਾਂ ਨੂੰ ਅਤੇ ਬਾਬਾ ਸਾਹਿਬ ਅਮੇਦਗੜ ਜੀ ਤੇ ਨਾਮਦੇ ਸੰਤਾਂ ਨੂੰ ਅਤੇ ਸਤਿਗੁਰੂ ਕਬੀਰ ਮਹਾਰਾਜ ਦੇ ਨਾਮਲੇਵਾ ਸੰਤਾਂ ਨੂੰ ਅਤੇ ਸਮੁੱਚੇ ਰਵਿਦਾਸੀਆ ਸਮਾਜ ਨੂੰ ਅਤੇ ਸਮੁੱਚੇ ਸਮਾਜ ਨੂੰ ਹੱਥ ਜੁੜ ਕੇ ਬੇਨਤੀ ਆ ਵੀ ਸਾਰੇ ਸੰਗਤ ਨੇ ਜਿਹੜੀ ਵੱਧ ਚੜ ਕੇ ਆਪਣੇ ਮੁਹੱਲਿਆਂ 'ਚ ਪਿੰਡਾਂ 'ਚ ਕਸਬਿਆਂ 'ਚ ਵੱਧ ਤੋਂ ਵੱਧ ਸਾਥੀ ਜਿਹੜੇ ਆ ਹਰ ਪੰਜਾਬ ਦੇ ਹਰ ਕੋਨੇ ਵਿੱਚੋਂ ਵੱਡੇ ਮਾਤਰਾ ਵਿੱਚ ਜਿਹੜੇ ਆ ਉਹ ਮੀਟਿੰਗ ਵਿੱਚ ਪਹੁੰਚੋ ਤਾਂ ਜੋ ਸਮੁੱਚੇ ਸੰਸਮਾਜ ਦੀ ਡੇਰਾ ਸਾਜ ਕਰਨ ਬੱਲਾਂ ਤੋਂ ਵੀ ਜਿਹੜੇ ਮਹਾਪੁਰ ਸੰਤ ਸਮਾਜ ਅਤੇ ਡੇਰਾ ਬਾਬੇ ਜੋੜੇ ਦੇ ਗੱਦੀ ਨਿਸ਼ੀਣ ਸੰਤ ਉਹ ਵੀ ਜਿਹੜੇ ਆ ਰਹੇ ਆ ਅਤੇ ਹੋਰ ਜਿਹੜੇ ਸੰਤ ਸਮਾਜ ਜਿਹੜੇ ਸਮੁੱਚੇ ਸੰਤ ਸਮਾਜ ਇੱਕ ਪਲੇਟਫਾਰਮ ਤੇ ਆ ਕੇ ਜਿਹੜਾ ਸਮਾਜ ਨੂੰ ਉਦੇਸ਼ ਦੇਉਂਗੇ ਕਿਉਂਕਿ ਹਰ ਇੱਕ ਇਨਸਾਨ ਸੰਗਤ ਜਹੀ ਚਾਹੁੰਦੀ ਸੀ ਵੀ ਜਿਹੜੇ ਸੰਸਮਾ ਸਾਡੇ ਸਾਰੇ ਡੇਰਿਆਂ ਦੇ ਆਓ ਇੱਕ ਪਲੇਟਫਾਰਮ ਤੇ ਆਉਣ। ਸੋ ਇਹ ਜਿਹੜਾ ਸੁਮੇਲ ਲਿਆ ਇਹਨੂੰ ਮਹਾ ਸੁਵੇਲਨ ਮੀਟਿੰਗ ਦਾ ਨਾਮ ਦਿੱਤਾ ਤਾਂ ਹੀ ਦਿੱਤਾ ਗਿਆ ਸੀ ਤਾਂ ਜੋ ਸਾਰੇ ਸੰਸਮਾ ਜਿਹੜੇ ਪੇੜ ਪਰੌਂਦੇ ਹੋਗੇ ਉਹਨਾਂ ਦਾ ਜੋ ਹੁਕਮਨਾਮਾ ਉਹ ਜਾਰੀ ਹੋਊਗਾ ਪੂਰੇ ਸਮੁੱਚੇ ਸਮਾਜ ਨੂੰ ਜਿਹੜਾ ਉਹ ਮੰਨਜੋਗ ਹੋਊਗਾ ਕਿ ਜੋ ਲੋਕ ਜਿਹੜੇ ਫੇਕ ਆਈਡੀਆ ਬਣਾ ਕੇ ਇਸ ਮੀਟਿੰਗ ਨਾਲ ਖੰਡਲ ਕਰਦੇ ਉਹਨਾਂ ਦਾ ਅਸੀਂ ਕਲੀ ਨਿੰਦਾ ਵਿੱਚ ਵਿਰੋਧ ਕਰਦੇ ਆ ਮੀਟਿੰਗ ਜਿਹੜੀ ਆ ਉਹ ਤੈਅ ਤਰੀਕ ਨੂੰ ਕੀਤੀ ਜਾਊਗੀ ਸੋ ਸਾਰਿਆਂ ਨੂੰ ਆਸ ਜੁੜ ਕੇ ਬੇਨਤੀ ਆ ਵੀ ਸੰਗਤਾਂ ਵਿੱਚ ਇਹ ਖੇਦ ਨਾ ਰਹੇ। ਦੇ ਸਾਥੀ ਜਿਹੜੇ ਹਮਮਾਗੇ ਪਹੁੰਚਣ ਸੋ ਸਾਰਿਆਂ ਨੂੰ ਜੈ ਗੁਰਦੇਵ ਦਾ ਨਾਮ ਦੇ ਜੈ ਭੀਮ ਜੈ ਹਾਰ